ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ Punjabi Jeevan ਚੈਨਲ ਨਾਲ ਤੇ ਇਸ ਚੈਨਲ ਤੇ ਮੇਰੇ ਵੱਲੋਂ ਤੁਹਾਡਾ ਤਹਿ ਦਿਲੋਂ ਸਵਾਗਤ ਹੈ। ਮੈਂ ਜੀਵਨਜੋਤ ਕੌਰ। ਅੱਜ ਗੱਲ ਕਰਦੇ ਹਾਂ ਉਹਨਾਂ ਠੱਗਾਂ ਬਾਰੇ ਜੋ ਆਪਣੀਆਂ ਮਿੱਠੀਆਂ ਮਾਰ ਕੇ ਸਾਨੂੰ ਆਪਣੇ ਜਾਲ ਵਿੱਚ ਫਸਾ ਲੈਂਦੇ ਹਨ। ਅਸੀਂ ਅਕਸਰ ਹੀ ਦੂਜਿਆਂ ਦੀਆਂ ਗੱਲਾਂ ਸੁਣ ਕੇ ਉਹਨਾਂ ਦੇ ਜਾਲ ਵਿੱਚ ਫਸ ਜਾਂਦੇ ਹਾਂ, ਕਿਉਂਕਿ ਹਰ ਕੋਈ ਪੈਸਾ ਕਮਾਉਣਾ ਚਾਹੁੰਦਾ ਹੈ, ਪਰ ਅਸੀਂ ਇਸ ਲਾਲਚ ਕਾਰਨ ਹੀ ਇਹੋ ਜਿਹੇ ਲੋਕਾਂ ਦੇ ਜਾਲ ਵਿੱਚ ਫਸ ਜਾਂਦੇ ਹਾਂ। ਮੇਰੇ ਨਾਲ ਵੀ ਕੁਝ ਅਜਿਹਾ ਹੀ ਹੋਇਆ। ਮੈਂ ਵੀ ਕਿਸੇ ਦੇ ਜਾਲ ਵਿੱਚ ਫਸ ਕੇ ਆਪਣੀ ਸੇਵ ਕੀਤੀ ਮਨੀ ਉਸ ਫਰਾਡ ਔਰਤ ਕੋਲ ਲਗਾ ਬੈਠੀ। ਮੈਂ ਅੱਜ ਤੋਂ ਤਕਰੀਬਨ 2-2.5 ਸਾਲ ਪਹਿਲਾਂ ਇੰਸਟਾ ਤੇ ਇੱਕ ਆਈਡੀ ਦੇਖਦੀ ਸੀ navdeepkaur ਦੀ, ਜੋ ਕਿ ਵਰਕ ਫਰੋਮ ਹੋਮ ਦੀਆਂ ਰੀਲਾਂ ਪਾਉਂਦੀ ਸੀ। ਮੈਂ ਕਾਫੀ ਸਮਾਂ ਉਹਨਾਂ ਦੀਆਂ ਰੀਲਾਂ ਵੇਖਦੀ ਰਹੀ। ਉਹਨਾਂ ਨੇ ਆਪਣੀ ਇੰਸਟਾ ਆਈਡੀ ਤੇ ਕੁਝ ਲੋਕਾਂ ਦੇ ਰਿਵਿਊ ਦੀਆਂ ਰੀਲਾਂ ਵੀ ਦੇਖਦੀ ਰਹੀ, ਜਿਸ ਵਿੱਚ ਲੋਕ ਕਹਿੰਦੇ ਸੀ, ਅਸੀਂ 5-5, 6-6 ਮਹੀਨੇ ਤੋਂ navdeepkaur ਨਾਲ ਕੰਮ ਕਰ ਰਹੇ ਹਾਂ, ਸਾਨੂੰ ਵਧੀਆ ਇਨਕਮ ਮਿਲ ਰਹੀ ਹੈ, ਇਸ ਨਾਲ ਅਸੀਂ ਪੈਰਾਂ ਤੇ ਖੜੀਆਂ ਹੋ ਗਈਆਂ, ਇਸ ਨਾਲ ਅਸੀਂ ਆਪਣੇ ਘਰ ਦੇ ਖਰਚੇ ਵਧੀਆ ਢੰਗ ਨਾਲ ਚਲਾ ਰਹੀਆਂ ਹਾਂ। ਆਪਣੇ ਸਾਰਿਆਂ ਦੇ ਮਨ ਵਿੱਚ ਹੁੰਦਾ ਹੀ ਆ ਕਿ ਅਸੀਂ ਪਰਿਵਾਰ ਦੀ ਮਦਦ ਕਰ ਸਕੀਏ। ਸੋ ਮੈਂ ਵੀ ਉਹਨਾਂ ਦਾ ਨੰਬਰ ਸੇਵ ਕੀਤਾ ਤੇ WhatsApp ਤੇ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਦੇ ਗਰੁੱਪ ਵਿੱਚ ਕਈ ਭੈਣਾਂ ਦੀ ਟੀਮ ਸੀ। ਉਸ ਟੀਮ ਵਿੱਚੋਂ ਇੱਕ ਭੈਣ ਦਾ ਨਾਂ ਸੀ ਜਗਪ੍ਰੀਤ। ਜਦੋਂ ਅਸੀਂ ਫੋਨ ਕੀਤਾ ਤਾਂ ਸਾਡੀ ਗੱਲ ਜਗਪ੍ਰੀਤ ਭੈਣ ਨਾਲ ਸਾਡੀ ਗੱਲਬਾਤ ਹੋਈ। ਜਦੋਂ ਉਸ ਨੂੰ ਪੁੱਛਿਆ ਗਿਆ ਕਿ ਕੰਮ ਕੀ ਹੈ, ਤਾਂ ਉਸਨੇ ਕਿਹਾ, ਤੁਹਾਨੂੰ 5000 ਰੁਪਏ ਜਮ੍ਹਾਂ ਕਰਾਉਣੇ ਪੈਣਗੇ, ਫਿਰ ਤੁਹਾਨੂੰ ਕੰਮ ਬਾਰੇ ਦੱਸਿਆ ਜਾਵੇਗਾ। ਜੇ ਤੁਹਾਨੂੰ ਕੰਮ ਪਸੰਦ ਨਾ ਆਇਆ ਤਾਂ ਤੁਹਾਡਾ 5000 ਵਾਪਸ ਕਰ ਦਿੱਤਾ ਜਾਵੇਗਾ। ਫਿਰ ਮੈਂ ਆਪਣੇ ਘਰ ਗੱਲ ਕੀਤੀ। ਮੇਰੇ ਹਸਬੈਂਡ ਕਹਿੰਦੇ, ਜੇ ਕੰਮ ਵਧੀਆ ਤਾਂ ਕਰਨ ਵਿੱਚ ਕੋਈ ਹਰਜ ਨਹੀਂ। ਮੈਂ ਆਪਣੇ ਹਸਬੈਂਡ ਦੀ ਵੀ ਗੱਲ ਜਗਪ੍ਰੀਤ ਭੈਣ ਨਾਲ ਕਰਵਾਈ। ਉਹ ਕਹਿੰਦੇ, ਵਰਕ ਫਰੋਮ ਹੋਮ ਆ, ਤੁਸੀਂ ਕਿਤੇ ਬਾਹਰ ਨਹੀਂ ਜਾਣਾ, ਘਰ ਬੈਠ ਕੇ ਹੀ ਕੰਮ ਕਰਨਾ। ਜੇ ਤੁਹਾਨੂੰ ਕੰਮ ਪਸੰਦ ਨਾ ਆਇਆ ਤਾਂ 5000 ਵਾਪਸ। ਚਲੋ, ਮੈਂ 5000 ਦੀ ਪੇਮੈਂਟ ਕਰ ਦਿੱਤੀ। ਉਸ ਤੋਂ ਬਾਅਦ ਉਹਨਾਂ ਕਿਹਾ, ਤੁਹਾਨੂੰ ਨਵਦੀਪ ਮੈਮ ਦੀ ਕਾਲ ਆਵੇਗੀ, ਉਹ ਕੰਮ ਦੱਸਣਗੇ ਕਿ ਕੰਮ ਕੀ ਆ। ਚਲੋ, ਉਸ ਤੋਂ ਬਾਅਦ ਨਵਦੀਪ ਮੈਮ ਦੀ ਕਾਲ ਆਈ। ਉਹਨਾਂ ਨੂੰ ਪੁੱਛਿਆ ਕੰਮ ਕੀ ਆ। ਉਹ ਕਹਿੰਦੇ, ਬਸ ਤੁਸੀਂ ਪੇਮੈਂਟ ਕਰਨੀ ਹੈ 40,600, ਫਿਰ ਤੁਹਾਨੂੰ ਹਰ ਮਹੀਨੇ 35,600 ਪੇਮੈਂਟ ਆਇਆ ਕਰੇਗੀ। ਮੈਂ ਉਹਨਾਂ ਨੂੰ ਪੁੱਛਿਆ ਕੰਮ ਕੀ ਆ। ਉਹ ਕਹਿੰਦੇ, ਅੱਜ ਮੈਂ ਬਾਹਰ ਆ, ਥੋੜ੍ਹੀ ਬਿਜੀ ਆ, ਕੰਮ ਮੈਂ ਫਿਰ ਦੱਸਾਂਗੀ। ਚਲੋ, ਮੈਂ ਉਹ ਵੀ ਪੇਮੈਂਟ ਉਹਨਾਂ ਦੇ ਨੰਬਰ ਉੱਪਰ ਕਰ ਦਿੱਤੀ। ਟੋਟਲ ਮੈਂ ਉਹਨਾਂ ਨੂੰ 45,600 ਰੁਪਏ ਪੇਮੈਂਟ ਕਰ ਦਿੱਤੀ। ਉਸ ਦਿਨ ਮੇਰੀ ਬੇਟੀ ਦਾ ਜਨਮ ਦਿਨ ਸੀ। ਜਦੋਂ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਆਪਣੀ ਬੇਟੀ ਦੇ ਜਨਮ ਦਿਨ ਤੇ ਇਨਵੈਸਟਮੈਂਟ ਕਰਨਾ ਚਾਹੁੰਦੀ ਹਾਂ, ਤਾਂ ਉਹਨਾਂ ਨੇ ਮੈਨੂੰ ਕਿਹਾ, ਅੱਜ ਬਹੁਤ ਵਧੀਆ ਦਿਨ ਤੁਸੀਂ ਇਨਵੈਸਟਮੈਂਟ ਕੀਤੀ ਆ, ਮੈਂ ਤੁਹਾਡੀ ਬੇਟੀ ਲਈ ਜਨਮ ਦਿਨ ਦਾ ਸ਼ਗਨ ਭੇਜਦੀ ਹਾਂ। ਉਹਨਾਂ ਨੇ ਜਗਪ੍ਰੀਤ ਨੂੰ ਕਹਿ ਕੇ 2100 ਰੁਪਏ ਮੇਰੀ ਬੇਟੀ ਲਈ ਸ਼ਗਨ ਭੇਜ ਦਿੱਤਾ ਮੇਰੇ ਗੂਗਲ ਅਕਾਊਂਟ ਵਿੱਚ। ਉਸ ਤੋਂ ਬਾਅਦ ਉਹ ਕਹਿੰਦੇ, ਇੱਕ ਮਹੀਨੇ ਬਾਅਦ ਤੁਹਾਡੀ ਪੇਮੈਂਟ ਆ ਜਾਵੇਗੀ, ਫਰਵਰੀ ਵਿੱਚ ਤੁਹਾਡੀ ਪੇਮੈਂਟ ਆ ਜਾਵੇਗੀ। ਜਦੋਂ ਫਰਵਰੀ ਵਿੱਚ ਉਹਨਾਂ ਨੂੰ ਪੁੱਛਿਆ ਪੇਮੈਂਟ ਆਈ ਨਹੀਂ, ਉਹ ਕਹਿੰਦੇ ਫਰਵਰੀ ਦੇ 28 ਦਿਨ ਹੀ ਹੁੰਦੇ ਹਨ, 40 ਦਿਨ ਬਾਅਦ ਤੁਹਾਡੀ ਪੇਮੈਂਟ ਆਵੇਗੀ, 15 ਮਾਰਚ ਤੋਂ ਬਾਅਦ ਵਿੱਚ ਤੁਹਾਡੀ ਪੇਮੈਂਟ ਆ ਜਾਵੇਗੀ। 15 ਮਾਰਚ ਤੋਂ ਬਾਅਦ ਮੇਰੀ ਮੈਰਿਜ ਐਨਵਰਸਰੀ ਹੁੰਦੀ ਹੈ। ਮੈਂ ਉਹਨਾਂ ਨੂੰ 15 ਮਾਰਚ ਤੋਂ ਬਾਅਦ ਕਿਹਾ, ਮੇਰੀ ਮੈਰਿਜ ਐਨਵਰਸਰੀ ਆ ਰਹੀ ਹੈ, ਮੈਂ ਆਪਣੇ ਹਸਬੈਂਡ ਨੂੰ ਸਰਪ੍ਰਾਈਜ਼ ਗਿਫਟ ਦੇਣਾ ਚਾਹੁੰਦੀ ਹਾਂ। ਚਲੋ, ਉਹਨਾਂ ਨੇ ਮੈਨੂੰ 24 ਮਾਰਚ ਨੂੰ 35,600 ਪੇਮੈਂਟ ਪਾ ਦਿੱਤੀ। 2100 ਰੁਪਏ ਬੇਟੀ ਦਾ ਸ਼ਗਨ ਤੇ 35,600, ਟੋਟਲ 37,700 ਮੈਨੂੰ ਉਹਨਾਂ ਨੇ ਦੇ ਦਿੱਤਾ। ਮੈਂ 45,600 ਲਗਾਏ ਸੀ, ਉਹਨਾਂ ਵਿੱਚੋਂ ਮੈਨੂੰ 37,700 ਰੁਪਏ ਮਿਲੇ ਤੇ ਉਸ ਤੋਂ ਬਾਅਦ ਮੇਰੇ 7900 ਰੁਪਏ ਉਹਨਾਂ ਵੱਲ ਰਹਿ ਗਏ। ਉਸ ਤੋਂ ਬਾਅਦ ਜਦੋਂ ਮੈਂ ਉਹਨਾਂ ਨੂੰ ਪੇਮੈਂਟ ਬਾਰੇ ਕਿਹਾ ਜਾਂ ਕੰਮ ਬਾਰੇ ਪੁੱਛਿਆ, ਉਹਨਾਂ ਕਿਹਾ ਤੁਸੀਂ ਕੋਈ ਕੰਮ ਨਹੀਂ ਕਰਨਾ, ਕੁਝ ਬੈਂਕ ਦੀ ਪ੍ਰੋਬਲਮ ਚੱਲ ਰਹੀ ਆ, ਰੁਕ ਕੇ ਪੇਮੈਂਟ ਆ ਜਾਵੇਗੀ। ਜਦੋਂ ਮੈਂ ਕਿਹਾ ਮੇਰੇ ਰਹਿੰਦੇ 7900 ਰੁਪਏ ਹੀ ਦੇ ਦੇਵੋ, ਤਾਂ ਉਹਨਾਂ ਨੇ ਕਾਫੀ ਗਲਤ ਭਾਸ਼ਾ ਵਿੱਚ ਗੱਲ ਕੀਤੀ, ਅਸੀਂ ਤੁਹਾਡੇ ਕਿਹੜੇ ਪੈਸੇ ਦੇਣੇ ਆ। ਬਾਅਦ ਵਿੱਚ ਪਤਾ ਲੱਗਾ ਕਿ ਚਲੋ ਮੇਰੇ ਤਾਂ 7900 ਹੀ ਸੀ, ਹੋਰ ਲੋਕਾਂ ਦਾ ਕਾਫੀ ਪੈਸਾ ਇਹਨਾਂ ਕੋਲ ਫਸਿਆ ਪਿਆ। ਮੈਂ ਤੁਹਾਨੂੰ ਇਹ ਸਭ ਝੂਠ ਨਹੀਂ ਕਹਿ ਰਹੀ, ਮੇਰੇ ਕੋਲ ਉਹਨਾਂ ਦੇ ਅਕਾਊਂਟ ਵਿੱਚ ਮੈਂ ਜੋ ਪੇਮੈਂਟ ਕੀਤੀ ਸੀ ਉਸ ਦੇ ਸ਼ਾਰਟ ਸਕਰੀਨ ਵੀ ਪਏ ਹਨ ਤੇ ਜੋ ਉਹਨਾਂ ਨੇ ਕੀਤੀ ਉਹ ਵੀ ਪਈਆਂ ਹਨ। ਇਸ ਕਰਕੇ ਭੈਣੋ, ਜੋ ਵਰਕ ਫਰੋਮ ਹੋਮ ਦੀਆਂ ਰੀਲਾਂ ਅਸੀਂ ਦੇਖਦੇ ਹਾਂ, ਇਹ ਸਭ ਕੁਝ ਝੂਠ ਆ। ਸਾਨੂੰ ਇਹਨਾਂ ਉੱਪਰ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਸਗੋਂ ਆਪਣੀ ਮਿਹਨਤ ਨਾਲ ਆਪ ਕੰਮ ਕਰਨਾ ਚਾਹੀਦਾ ਹੈ। ਇਹ ਸਾਨੂੰ ਸੁਪਨੇ ਤਾਂ ਬਹੁਤ ਦਿਖਾਉਂਦੇ ਹਨ, ਪਰ ਅਸਲ ਵਿੱਚ ਆਪਣਾ ਪੈਸਾ ਲੈ ਕੇ ਆਪ ਐਸ਼ ਕਰਦੇ ਹਨ। ਆਪਾਂ ਆਪਣੇ ਪੈਸੇ ਲਈ ਇਹਨਾਂ ਦੀਆਂ ਮਿੰਨਤਾਂ ਕਰਦੇ ਹਾਂ ਤੇ ਅਖੀਰ ਨੂੰ ਆਪਾਂ ਨੂੰ ਬਲੌਕ ਕਰ ਦਿੰਦੇ ਹਨ। ਇਸ ਕਰਕੇ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਹੋਣ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਬੈਲ ਆਈਕਨ ਵੀ ਜ਼ਰੂਰ ਔਨ ਕਰਨਾ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ।